ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਦੇ ਸਿਵਲ ਪ੍ਰਸ਼ਾਸਨ ਅਧਿਕਾਰੀਆਂ ਅਤੇ ਵੱਖ-ਵੱਖ ਪਿੰਡਾਂ ਦੀਆਂ ਲੰਗਰ ਕਮੇਟੀਆਂ ਨਾਲ ਕੀਤੀ ਗਈ ਮੀਟਿੰਗ। ਐਸਡੀਐਮ ਫਤਿਹਗੜ੍ਹ ਸਾਹਿਬ ਅਰਵਿੰਦ ਕੁਮਾਰ ਨੇ ਦੱਸਿਆ ਕਿ ਸਿਵਲ ਪ੍ਰਸ਼ਾਸਨ ਵੱਲੋਂ ਲੰਗਰ ਕਮੇਟੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਲੰਗਰ ਦੌਰਾਨ ਸਫਾਈ ਦਾ ਖਾਸ ਤੌਰ ਤੇ ਪ੍ਰਬੰਧ ਰੱਖਿਆ ਜਾਵੇ, ਜਿਸ ਦੇ ਨਾਲ ਹੀ ਜੋ ਕੂੜਾ ਇੱਕ ਥਾਂ ਤੇ ਇਕੱਠਾ ਕਰਕੇ ਨਗਰ ਕੌਂਸਲ ਦੇ ਗੱਡੀਆਂ ਵਿੱਚ ਪਾਇਆ ਜਾਵੇ। ਅਰਵਿੰਦ ਕੁਮਾਰ ਐਸਡੀਐਮ ਨੇ ਦੱਸਿਆ ਕਿ ਸ਼ਹੀਦੀ ਸਭਾ ਦੇ ਵਿੱਚ ਕੁਝ ਵਿਅਕਤੀ ਸ਼ਰਦਾਈ ਦੇ ਨਾਮ ਤੇ ਭੰਗ ਵੇਚਦੇ ਹਨ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ। ਡੀਐਸਪੀ ਹਿਤੇਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵੀ ਰੂਟ ਬਣਾ ਦਿੱਤੇ ਗਏ ਹਨ, ਤਾਂ ਜੋ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ।
ਜੇ ਆਪਾਂ ਸੁਖਾਵਾਂ ਮਾਹੌਲ ਬਣਾਉਣਾ ਹੈ, ਇਹਨਾਂ ਜਿਹੜੀਆਂ
ਅੱਜ ਦੀ ਜਿਹੜੀ ਮੀਟਿੰਗ ਸੀਗੀ, ਇਹ ਤਾਂ ਲੰਗਰਾਂ ਦੇ ਪ੍ਰਬੰਧਾਂ ਨੂੰ ਲੈ ਕੇ ਸੀ। ਲੰਗਰ ਲਗਾਉਣ ਵੇਲੇ ਜਿਹੜੇ ਆਪਣੇ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਜਗ੍ਹਾ ਅਲਾਟ ਕੀਤੀ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਉਹਨਾਂ ਦੀ ਐਪਲੀਕੇਸ਼ਨਾਂ ਲੈ ਕੇ ਰਿਕਮੈਂਡ ਕਰਦੇ ਆ ਤੇ ਉਹਨਾਂ ਨੂੰ ਕਈ ਗੱਲਾਂ ਦੱਸੀਆਂ ਜਾਂਦੀਆਂ ਨੇ, ਜਿਵੇਂ ਕਿ ਉਹਨਾਂ ਨੇ ਬਿਜਲੀ ਦਾ ਮੀਟਰ ਅਪਲਾਈ ਕਰਕੇ ਬਿਜਲੀ ਦਾ ਕਨੈਕਸ਼ਨ ਲੈਣਾ ਹੈ, ਸਾਫ਼ ਸਫਾਈ ਦਾ ਧਿਆਨ ਰੱਖਣਾ ਹੈ, ਪਲਾਸਟਿਕ ਦੀ ਜਾਂ ਥਰਮੋਕੋਲ ਦੇ ਜਿਹੜੀ ਕਰੋਕਰੀ ਹੈ ਉਸ ਦੀ ਵਰਤੋਂ ਨਹੀਂ ਕਰਨੀ। ਮਿਊਨਿਸਪਲ ਕਮੇਟੀ ਦੇ ਕਰਮਚਾਰੀ ਜਿਹੜਾ ਕੂੜਾ ਲੈ ਕੇ ਜਾਣਗੇ, ਉਸ ਦੇ ਵਿੱਚ ਸਹਿਯੋਗ ਕਰਕੇ ਜਗ੍ਹਾ ਨੂੰ ਸਾਫ਼ ਰੱਖਣ ਦੇ ਵਿੱਚ ਸਹਿਯੋਗ ਕਰਨਾ ਹੈ। ਇਸ ਤਰੀਕੇ ਦੀ ਜਿਹੜੀਆਂ ਮੁੱਢਲੀਆਂ ਗੱਲਾਂ, ਅਹ ਰਾਸ਼ਨ ਨੂੰ ਲਿਆਉਣ ਦਾ, ਸਬਜ਼ੀ ਨੂੰ ਲਿਆਉਣ ਦਾ ਕਿਹੜਾ ਟਾਈਮ ਹੋਵੇਗਾ, ਦੁੱਧ ਲਿਆਉਣ ਦੇ ਕਿਹੜੇ ਟਾਈਮਿੰਗ ਹੋਣਗੇ, ਉਹ ਸਾਰੇ ਅੱਜ ਦੀ ਮੀਟਿੰਗ ਦੇ ਵਿੱਚ ਇਹਨਾਂ ਦੇ ਨਾਲ ਸਾਂਝੇ ਕੀਤੇ ਗਏ ਨੇ।
ਕੀ ਪ੍ਰੋਸੀਜਰ ਹੈ ਜੀ? ਕਿੱਦਾਂ ਐਪਲੀਕੇਸ਼ਨ, ਕਿੱਥੇ ਐਪਲੀਕੇਸ਼ਨ ਲੈਣੀ ਹੈ?
ਐਪਲੀਕੇਸ਼ਨਸ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਦੇ ਕੋਲ ਦੇਣਗੇ। ਇੱਧਰ ਹੀ ਸਾਡੇ ਐਸਡੀਓ ਪੀਐਸਪੀਸੀਐਲ ਵੀ ਆਏ ਹੋਏ ਨੇ, ਉਹਨਾਂ ਕੋਲ ਉਹ ਦੇ ਸਕਦੇ ਨੇ ਬਿਜਲੀ ਦੇ ਆਰਜੀ ਕਨੈਕਸ਼ਨ ਵਾਸਤੇ। ਉਸ ਤੋਂ ਬਾਅਦ ਇਹਨਾਂ ਦੀ ਸਿਫਾਰਿਸ਼ ਦੇ ਨਾਲ ਉਹ ਡੀਸੀ ਦਫ਼ਤਰ ਦੇ ਵਿੱਚ ਐਪਲੀਕੇਸ਼ਨ ਆਉਣਗੀਆਂ, ਉਧਰ ਮਨਜ਼ੂਰੀ ਜਾਰੀ ਹੋਵੇਗੀ।
ਤੇ ਕੋਈ ਸਿਕਿਉਰਿਟੀ ਵਗੈਰਾ ਵੀ ਰੱਖੀ ਗਈ ਹੈ ਜਿਹੜਾ ਆਰਜੀ ਮੀਟਰ ਲੈਣਗੇ?
ਜਿਹੜੀ ਅਹ, ਲੰਗਰ ਦੀ ਪ੍ਰਵਾਨਗੀ ਹੈ, ਉਹਦੇ ਵਾਸਤੇ ਕੋਈ ਸਿਕਿਉਰਿਟੀ ਨਹੀਂ ਹੈ।
ਜਿਹੜਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ, ਉਹਨਾਂ ਦੀ ਜਿਹੜੀ ਰੂਟੀਨ ਦੀ ਸਿਕਿਉਰਿਟੀ ਹੁੰਦੀ ਹੈ, ਉਹ ਹੋਵੇਗੀ।
ਪਾਸਾਂ ਨੂੰ ਲੈ ਕੇ ਬੜੀ ਦਿੱਕਤ ਆਉਂਦੀ ਹੈ ਸੰਗਤ ਨੂੰ। ਇਸ ਵਾਰ ਵੀ ਦੱਸ ਰਹੇ ਸੀ ਕੁਝ ਲੋਕ ਕਿ ਪਾਸਾਂ ਲੈ ਕੇ ਬੜੀ ਦਿੱਕਤ ਆਉਂਦੀ ਲੰਗਰ ਦੀ।
ਪਾਸ ਲੈ ਕੇ ਦਿੱਕਤ ਹੁੰਦੀ ਹੈ।
ਸ਼ੁ- ਸ਼ੁਰੂ ਦੇ ਵਿੱਚ ਕਲੈਰਿਟੀ ਨਹੀਂ ਹੁੰਦੀ, ਥੋੜਾ ਕਨਫਿਊਜ਼ਨ ਹੁੰਦਾ ਹੈ, ਪਰ ਕਿਉਂਕਿ ਬਹੁਤ ਬੜੀ ਗਿਣਤੀ ਦੇ ਵਿੱਚ ਲੋਕੀ ਲੰਗਰ ਲਗਾਉਂਦੇ ਆ, ਬਟ ਜਿਵੇਂ ਜਿਵੇਂ ਪਾਸ ਬਣੀ ਜਾਂਦੇ ਆ, ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਡਾਕੂਮੈਂਟ ਚਾਹੀਦੇ ਆ, ਉਸ ਤਰੀਕੇ ਨਾਲ ਉਹ ਅਪਲਾਈ ਕਰ ਦਿੰਦੇ ਆ, ਫਿਰ ਉਹ ਸਟ੍ਰੀਮਲਾਈਨ ਵੀ ਹੋ ਜਾਂਦਾ ਸੀ।
ਕਿੰਨੇ ਤਰ੍ਹਾਂ ਦੇ ਪਾਸ ਬਣਾਏ ਗਏ ਨੇ ਇਸ ਵਾਰ?
ਇੱਕੋ ਹੀ ਤਰ੍ਹਾਂ ਦਾ ਪਾਸ ਹੁੰਦਾ ਹੈ, ਜਿਹੜਾ ਲੰਗਰ ਪਾਸ ਹੈ। ਕੋਈ ਵੀਆਈਪੀ ਪਾਸ ਨਹੀਂ ਹੈ। ਕਿਸੇ ਵੀ ਵਿਅਕਤੀ ਨੂੰ ਆਪਣੀ ਗੱਡੀ ਲੈ ਕੇ ਇੱਧਰ ਆਉਣ ਦੀ ਪ੍ਰਵਾਨਗੀ ਨਹੀਂ ਹੋਵੇਗੀ। ਜਿਹੜੇ ਨਾਕਾ ਪੁਆਇੰਟਸ ਹੈ, ਉੱਥੇ ਗੱਡੀ ਦੀ ਪਿੱਛੇ ਪਾਰਕਿੰਗ ਕਰਕੇ ਲੋਕੀ ਪੈਰੀ ਤੁਰ ਕੇ ਹੀ ਆਉਣਗੇ ਤੇ ਦਰਸ਼ਨ ਕਰਨਗੇ ਜੀ।
ਉਹਦੇ ਲਈ ਨਾਕਾਬੰਦੀਆਂ ਕਰ ਦਿੱਤੀਆਂ ਗਈਆਂ, ਸਪੈਸ਼ਲ ਰੂਟਸ ਬਣਾ ਦਿੱਤੇ ਗਏ ਨੇ, ਕੁਝ ਵਨ ਵੇ ਰੂਟਸ ਨੇ। ਸਪੈਸ਼ਲ ਸ਼ਟਲ ਦੀ ਜੋ ਬੱਸ ਸਰਵਿਸ ਹੈ ਤੇ ਈ ਰਿਕਸ਼ਾ ਉਹ ਚਲਾਈ ਗਈ ਹੈ ਤਾਂ ਕਿ ਸਾਧ ਸੰਗਤ ਆਪਣੀ ਸਮੂਥਲੀ ਮੱਥਾ ਟੇਕ ਸਕੇ ਜੀ। ਤੇ ਮੇਰੀ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਭਾ ਦੇ ਦੌਰਾਨ ਜੋ ਵੀ ਇੰਸਟਰਕਸ਼ਨਸ ਨੇ, ਜੋ ਵੀ ਗਾਈਡਲਾਈਨਸ ਨੇ, ਉਹਨਾਂ ਨੂੰ ਅਮਲ ਵਿੱਚ ਲਿਆਉਣ 'ਚ ਸਾਡਾ ਸਹਿਯੋਗ ਦੇਵੇ। ਪੁਲਿਸ ਤੇ ਜੋ ਸਾਧ ਸੰਗਤ ਹੈ, ਉਹ ਇੱਕ ਹੀ ਨੇ, ਇਕੱਠੇ ਹੋ ਕੇ ਆਪਾਂ ਸਭਾ ਨੂੰ ਸੁਚਾਰੂ ਢੰਗ ਨਾਲ ਚਲਾ ਸਕਦੇ ਹਾਂ।
ਜਿਹੜਾ ਹੈਵੀ ਵਹੀਕਲ ਹੈ, ਹੈਵੀ ਵਹੀਕਲ ਹੁੰਦੇ ਨੇ, ਉਹਨਾਂ ਦੇ ਕਿਵੇਂ ਡਿਵਾਈਡ ਕੀਤੇ ਨੇ?
ਉਹਨਾਂ ਦਾ ਜੀ ਨਾਕਾਬੰਦੀ ਕਰ ਲਈ ਹੈ, ਕੁਝ ਰੂਟਸ ਤੱਕ ਉਹਨਾਂ ਦੀ ਐਂਟਰੀ ਅਲਾਉਡ ਹੈ, ਉਸ ਤੋਂ ਬਾਅਦ ਉਹਨਾਂ ਨੂੰ ਡਾਈਵਰਟ ਕਰ ਟ੍ਰੈਫਿਕ ਡਾਈਵਰਸ਼ਨ ਪੁਆਇੰਟਸ ਡਿਸਾਈਡ ਕਰ ਦਿੱਤੇ।
ਕਿੰਨੇ ਤਰੀਕ ਨੂੰ ਸਟਾਰਟਿੰਗ ਹੋ ਜੂਗੀ ਇਹ?
ਅੱਜ ਹੀ ਹੁਣ ਆਪਾਂ ਇੱਕ ਵਾਰ ਫਾਈਨਲ ਅੱਜ ਮੀਟਿੰਗ ਹੈ, ਡੀਆਈਜੀ ਸਾਹਿਬਾਨ ਆ ਰਹੇ ਨੇ ਇੱਥੇ ਤੇ ਉਹਨਾਂ ਨਾਲ ਤੇ ਐਸਐਸਪੀ ਸਾਹਿਬਾਨ ਆਪਣੇ ਹੋਣਗੇ ਤੇ ਸਾਰੇ ਜ਼ਿਲ੍ਹੇ ਦੀ ਜੋ ਪੁਲਿਸ ਦੀ ਮੀਟਿੰਗ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹਦੇ ਬਾਰੇ ਪੂਰੀ ਪਲਾਨਿੰਗ ਫਾਈਨਲ ਕਰ
ਸਿਵਲ ਹਸਪਤਾਲ ਲਈ ਆਉਣ ਲਈ ਕੋਈ ਜਿਵੇਂ ਇਹ ਅਨਸਪੈਕਟ ਅਲਾਉ।
ਛੇ ਸੂਤਰਾਂ
ਉਹਦੇ ਲਈ ਵੀ ਸਪੈਸ਼ਲ ਆਪਾਂ ਰੂਟ ਬਣਾ ਲਿਆ ਜੀ, ਉਹ ਦੱਸ ਦਿੱਤਾ ਜਾਊਗਾ ਸਾਰਾ। ਇੱਕ ਵਾਰ ਜਿਵੇਂ ਫਾਈਨਲ ਹੋਊਗਾ, ਆਪ ਨੂੰ ਸਾਂਝਾ ਕਰ ਦਿੱਤਾ।
ਠੀਕ ਹੈ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੇ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜੋ ਸਭਾ ਪੱਚੀ, ਛੱਬੀ ਔਰ ਸਤਾਈ ਦੀ ਹੈ, ਉਸ ਸੰਬੰਧ ਵਿੱਚ ਜਿਹੜੇ ਲੰਗਰ ਨੇ ਉਹਨਾਂ ਦਾ ਪ੍ਰਬੰਧ, ਉਹਨਾਂ ਦੇ ਪਾਸਿਸ ਕਿਸ ਤਰੀਕੇ ਨਾਲ ਅ, ਦੁੱਧ ਦੀ ਸੇਵਾ ਜਾਂ ਹੋਰ ਜਿਹੜੇ ਕਾਰਜ ਨੇ ਉਹ ਹੋਣੇ ਨੇ, ਉਸ ਸੰਬੰਧ ਵਿੱਚ ਐਡਮਿਨਿਸਟ੍ਰੇਸ਼ਨ ਦੀ, ਲੰਗਰ ਕਮੇਟੀਆਂ ਦੀ ਤੇ ਐਸਜੀਪੀਸੀ ਜਿਹੜੀ ਸਾਂਝੀ ਮੀਟਿੰਗ ਹੈ, ਉਹ ਆਏ ਸਾਲ ਦੀ ਤਰ੍ਹਾਂ ਅੱਜ ਹੋਈ ਹੈ। ਵਧੀਆ ਤਰੀਕੇ ਨਾਲ ਤੇ ਡਿਸਕਸ਼ਨ ਹੋਈ। ਲੰਗਰ ਕਮੇਟੀਆਂ ਨੇ ਆਪਣੇ ਸੁਝਾਅ ਦਿੱਤੇ, ਐਡਮਿਨਿਸਟ੍ਰੇਸ਼ਨ ਨੇ ਆਪਣੇ ਦਿੱਤੇ ਹੈ, ਮੈਨੇਜਰ ਸਾਹਿਬ ਨੇ ਆਪਣੇ ਦਿੱਤੇ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਉਹਨਾਂ ਨੇ ਆਪਣੇ ਦਿੱਤੇ ਹੈ। ਇਹਦਾ ਜਿਹੜਾ ਰਿਜ਼ਲਟ ਹੈ ਉਹ ਵਧੀਆ ਆਏਗਾ। ਮੇਨ ਕਾਜ਼ ਉਹਦੇ ਵਿੱਚ ਨਸ਼ਿਆਂ ਦਾ ਰਿਹਾ। ਕਈ ਜਥੇਬੰਦੀਆਂ ਜਾਂ ਨਿਹੰਗ ਸਿੰਘ ਦੇ ਬਾਣੇ ਵਿੱਚ ਲੋਕ ਆ ਕੇ ਤੇ ਘੋਟਣਾ ਲਾਉਂਦੇ ਆ ਔਰ ਉਹਦਾ ਜਿਹੜਾ ਪ੍ਰਬੰਧ ਹੈ ਉਹਦੇ ਵਿੱਚ ਵਿਘਨ ਪੈਂਦੀ ਹੈ। ਬੱਚੇ ਨੌਜਵਾਨ ਨੇ, ਗਲਤ ਪਾਸੇ ਜਲਦੀ ਲੱਗਦੇ ਆ, ਚੰਗੇ ਪਾਸੇ ਬਹੁਤ ਮੁਸ਼ਕਲ ਨਾਲ ਲੱਗਦੇ ਨੇ। ਸੋ ਮੇਨ ਅੱਜ ਜਿਹੜਾ ਮੀਟਿੰਗ ਦੀ ਡਿਸਕਸ਼ਨ ਰਹੀ ਹੈ ਉਹ ਇਹ ਰਹੀ ਆ ਤੇ ਅਸੀਂ ਵੀ ਥੋੜਾ ਜਿਹਾ ਐਤਕੀ ਪਹਿਰਾ ਦੇਵਾਂਗੇ ਔਰ ਅਪੀਲ ਵੀ ਕਰਦੇ ਹਾਂ ਸੰਗਤ ਨੂੰ ਵੀ ਤੁਸੀਂ ਵੀ ਪਹਿਰਾ ਦਿਓ ਤਾਂ ਕਿ ਇਹ ਹਾਲਾਤ ਨੇ ਜਿਹੜੇ ਪੰਜਾਬ 'ਚ, ਇਹਨਾਂ ਨੂੰ ਪੰਜਾਬ 'ਚੋਂ ਬਚਾਇਆ ਜਾ ਸਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।